ਪੰਜਾਬ ਅੰਦਰ ਅੱਤ ਦੀ ਪੈ ਰਹੀ ਗਰਮੀ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋਇਆ ਪਿਆ ਹੈ। ਬੇਸ਼ੱਕ ਮੌਸਮ ਬਦਲਣ ਨਾਲ ਲੋਕਾਂ ਨੂੰ ਕੁਝ ਰਾਹਤ ਮਿਲੀ ਹੈ, ਉੱਥੇ ਹੀ ਇਸ ਮੌਸਮ ਨੇ ਲੋਕਾਂ ਦਾ ਭਾਰੀ ਨੁਕਸਾਨ ਵੀ ਜਿਹੜਾ ਉਹ ਕਰ ਦਿੱਤਾ ਹੈ। ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ, ਜਿੱਥੇ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ, ਗੱਡੀਆਂ ਜਿਹੜੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਫਿਰੋਜ਼ਪੁਰ ਦੀਆਂ ਹਨ, ਜਿੱਥੇ ਤੇਜ਼ ਹਨੇਰੀ ਆਉਣ ਕਾਰਨ ਇੱਕ ਨਿੱਜੀ ਕੰਪਨੀ ਦੀ ਦੀਵਾਰ ਜਿਹੜੀ ਆ ਉਹ ਡਿੱਗ ਗਈ ਅਤੇ ਉਸ ਦੇ ਮਲਬੇ ਹੇਠ ਗੱਡੀਆਂ ਜਿਹੜੀਆਂ ਉਹ ਆ ਗਈਆਂ, ਤਾਂ ਪੂਰੀ ਤਰ੍ਹਾਂ ਗੱਡੀਆਂ ਜਿਹੜੀਆਂ ਨੁਕਸਾਨੀਆਂ ਗਈਆਂ, ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਨੁਕਸਾਨ ਜਿਹੜਾ ਉਹ ਲੋਕਾਂ ਦਾ ਹੋ ਚੁੱਕਿਆ ਹੈ। ਦੀਵਾਰ ਡਿੱਗਣ ਕਾਰਨ ਗੱਡੀਆਂ ਜਿਹੜੀਆਂ ਉਹ ਅ, ਮਲਬੇ ਦੇ ਹੇਠ ਆ ਚੁੱਕੀਆਂ, ਤਾਂ ਕਾਫੀ ਨੁਕਸਾਨ ਜਿਹੜਾ ਲੋਕਾਂ ਦਾ ਹੋ ਚੁੱਕਿਆ। ਲੋਕਾਂ ਵੱਲੋਂ ਅ, ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਇਸ ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਕਰਾਈ ਜਾਵੇ। ਤਾਂ ਇਸ ਪੂਰੇ ਘਟਨਾ ਨੂੰ ਲੈ ਕੇ ਲੋਕਾਂ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਕੀ ਨਾਮ ਤੁਹਾਡਾ?
ਹਰੀਸ਼ ਕੁਮਾਰ।
ਹਰੀਸ਼ ਕੁਮਾਰ, ਕਿੱਥੋਂ ਦੇ ਰਹਿਣ ਵਾਲੇ ਸਰ?
ਇੱਥੇ ਹੀ ਆ ਬਾਬਾ ਕਲੋਨੀ।
ਹਾਂਜੀ, ਜਿਹੜੀ ਆ ਗੱਡੀਆਂ ਆਈਆਂ, ਕਦੋਂ ਆਈਆਂ ਤੇ ਕਦ ਕੀ ਹੋਇਆ ਕੀ?
ਨਾਲ ਹੀ ਘਰ ਹੈ। ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਅ, ਮੁੰਡਾ ਇੱਥੇ ਹੀ ਖੜ੍ਹੀ ਕਰਦਾ ਹੈ। ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ, ਥੜੀ ਨੀਵੇਂ ਕਰਾ ਕੇ ਫਿਰ ਉਹ ਅੰਦਰ ਖੜ੍ਹੀ ਕਰ ਸਕਦੇ।
ਇਹ ਖਾਲੀ ਜਗ੍ਹਾ ਹੈ?
ਇਹ ਖਾਲੀ ਪਲਾਟ ਹੈ।
ਇੱਥੇ ਖਿਲਾਰ ਦਿੰਦੇ?
ਹਾਂਜੀ, ਇੱਥੇ ਖਿਲਾਰਦੇ, ਤਕਰੀਬਨ ਕਈ ਲੋਕ ਇੱਥੇ ਹੀ ਖਿਲਾਰਦੇ।
ਹਾਂਜੀ ਹਾਂਜੀ।
ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਹੀ ਆ ਕੇ ਖਿਲਾਰੀ ਤੇ ਘਰੇ ਵੜਿਆ ਤੇ ਨਾਲ ਹੀ।
ਕੀ ਹੋਇਆ ਪਿੱਛੋਂ, ਤੂਫਾਨ ਆਇਆ, ਕੀ ਕਰ?
ਹਾਂ, ਤੂਫਾਨ ਤਾਂ ਚੱਲ ਹੀ ਰਿਹਾ ਸੀ।
ਆਂਧੀ ਤੂਫਾਨ ਜ਼ਿਆਦਾ ਤੇਜ਼ ਸੀਗਾ?
ਹਾਂ ਹਾਂ, ਹਵਾ ਤਾਂ ਕਾਫੀ ਤੇਜ਼ ਸੀ।
ਇਹ ਡਿੱਗਿਆ ਕੀ ਉੱਤੇ?
ਡੁੱਗਿਆ ਤੇ ਉਹ ਬੀਮ ਜਿਹਾ ਗਿਰਿਆ ਜੀ ਉੱਤੇ ਇੱਟਾਂ ਦਾ।
ਹਾਂ ਹਾਂ।
ਹਾਂ, ਉਹਦੇ ਨਾਲ ਉਹਦੇ ਥੱਲੇ ਆ ਗਈ।
ਸਾਰੀਆਂ ਗੱਡੀਆਂ ਥੱਲੇ ਆ ਗਈਆਂ? ਕਿੰਨੀਆਂ ਗੱਡੀਆਂ ਥੱਲੇ ਆ ਗਈਆਂ?
ਮੈਂ ਤਾਂ ਰਾਤ ਨੂੰ ਦੇਖਿਆ, ਦੋ ਗੱਡੀਆਂ ਸੀ, ਦੋ ਤਿੰਨ ਥੱਲੇ ਆਈਆਂ ਹੋਈਆਂ।
ਤੇ ਹੋਰ ਵੀ ਆਈਆਂ ਨੇ?
ਹਾਂ, ਹੋਰ ਪਤਾ ਨਹੀਂ ਕਿਹਨੇ ਕਿਹਦੀਆਂ ਕਿਹਦੀਆਂ ਸੀ।
ਤੇ ਸਾਰੇ ਘਰ ਇੱਥੇ ਰੋਕਦੇ ਸੀਗੇ?
ਇਹ ਤਾਂ ਹੁਣ ਮੇਰੇ ਵੱਡੇ ਬ੍ਰਦਰ ਨੂੰ ਪਤਾ, ਮੈਂ ਤਾਂ ਉਹਨਾਂ ਦੇ ਕੋਲ ਰਹਿੰਦਾ ਕਿ ਕਿਹੜੇ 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 ਘਰ ਹੈ, ਕਿਹੜੇ ਨਹੀਂ।
ਠੀਕ। ਹੁਣ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ, ਗੱਡੀਆਂ ਦਾ ਡੈਮੇਜ ਹੋ ਗਈ?
ਹੈਂ?
ਕਿੰਨੀਆਂ ਡੈਮੇਜ ਹੋ ਗਈਆਂ ਨੇ, ਜਿਹੜਾ ਨੁਕਸਾਨ ਹੋ ਗਿਆ ਕਿੰਨੇ ਕੁ ਦਾ ਹੋ ਗਿਆ?
ਨੁਕਸਾਨ ਸੱਤ ਅੱਠ ਲੱਖ ਰੁਪਏ ਦਾ ਲਾ ਲਓ ਜੀ, ਇਹਨਾਂ ਦਾ ਹੋਇਆ ਹੀ ਹੋਣਾ।
ਤੇ ਬਾਕੀ ਹੋਰ ਵੀ ਹੋ ਗਿਆ ਜਿਹੜੀ ਪੰਦਰਾਂ?
ਚਾਰ ਕੁ ਸਾਲ ਪੁਰਾਣੀ ਗੱਡੀ ਹੈਗੀ ਹੈ। ਬਾਕੀ ਹੋਰ ਜਿਹੜੀ ਗੱਡੀਆਂ ਉਹਨਾਂ ਦਾ ਵੀ ਹੋਇਆ।
ਟੋਟਲ ਪੰਦਰਾਂ ਔਰ ਵੀਹ ਦੇ।
ਟੋਟਲ ਪੰਦਰਾਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਵੀ ਸਾਡੀ ਗੱਡੀ ਦਾ ਕਲੇਮ ਕਲੂਮ ਦਿੱਤਾ ਜਾਏ, ਸਾਡੀ ਮਦਦ ਕੀਤੀ ਜਾਵੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ।
ਅਕਸ਼ੇ ਕੁਮਾਰ ਜੀ, ਇਹ ਗੱਡੀਆਂ ਥੱਲੇ ਆਈਆਂ, ਕਿਸ ਤਰ੍ਹਾਂ ਆਈਆਂ, ਕੀ ਕਾਰਨ ਹੈ?
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ।
ਹਾਂ।
ਥੋੜ੍ਹੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ। ਤੇ
ਕੋਈ ਗੱਡੀਆਂ 'ਚ ਹੈ ਵੀ ਨਹੀਂ ਸੀਗਾ, ਖਾਲੀ ਗੱਡੀਆਂ ਖੜੀਆਂ?
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ, ਉਹ ਪਹਿਲੇ ਹੀ ਦੋ ਮਿੰਟ ਪਹਿਲੇ ਹੀ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਹਾਂਜੀ।
ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਥੱਲੇ?
ਤੇ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ, ਦੋ ਕੁ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸੀ, ਉਹ ਲੈ ਕੇ ਠੀਕ ਕਰਵਾ ਰਹੇ ਨੇ।
ਬਿਲਕੁਲ ਖਤਮ ਹੋ ਗਈਆਂ। ਤੇ ਕਿੰਨੀਆਂ ਗੱਡੀਆਂ ਥੱਲੇ ਨੇ?
ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ।
ਪੰਜ ਛੇ ਗੱਡੀਆਂ ਜੀ।
ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ, ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ।
ਹਾਂ। ਠੀਕ।
ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਭਰਪਾਈ ਕੀਤੀ ਜਾਏ। ਹਾਂ, ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ।
ਹੂੰ ਹੂੰ।